ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਕੋਟਲੇ ਤੋਂ ਕੋਟ ਕਰੋੜ ਖੁਰਦ ਦੇ ਵਿੱਚੋਂ ਮਿੱਤਰੋ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ ਮਨਦੀਪ ਬਾਈ ਦੇ ਘਰੋਂ। ਵਪਾਰ ਦਾ ਬਾਈ ਦਾ ਕੰਮ ਆ, ਤਿੰਨ ਬਾਈ ਯਾਰ ਦੇ ਕੋਲੇ ਜਾਨਵਰ ਇਸ ਟਾਈਮ ਵਿਕਾਊ ਆ। ਇੱਕ ਤੁਹਾਨੂੰ ਦਿਖਾਉਣੀ ਆ ਮਿੱਤਰੋ ਐਰ ਸ਼ਹਿਰ ਦੀ ਵੱਛੀ ਤੇ ਦੋ ਦਿਖਾਉਣੀਆਂ ਤੁਹਾਨੂੰ ਗਾਵਾਂ। ਇੱਕ ਹੋਰ ਵੈੜ ਵੀ ਐਰ ਸ਼ਹਿਰ ਦੇ ਵਿੱਚ ਹੀ ਪੈਂਦੀ ਆ, ਉੱਚੇ ਬੱਚੇ ਦੇ ਵਿੱਚ ਚੰਗੇ ਦੁੱਧ ਦੀ ਮਾਲਕਣ, ਇੱਕ ਚੰਗੇ ਦੁੱਧ ਦੀ ਮਾਲਕਣ ਗੱਬਣ ਗਾਂ। ਭਾ ਹੋਣਗੇ ਬਿਲਕੁਲ ਲੈਣ ਦੇਣ ਵਾਲੇ। ਮਨਦੀਪ ਵੀਰੇ ਕੀ ਹਾਲ ਆ ਬਾਈ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਕੈਨੇਡਾ ਵਾਲੀਆਂ ਗਾਈਆਂ ਦਾ ਫਿਰ ਕਿਵੇਂ ਰਿਹਾ ਰਿਸਪੌਂਸ?
ਉਹ ਬਹੁਤ ਵਧੀਆ ਰਿਹਾ ਬਾਈ, ਬਹੁਤ ਬਾਈ, ਬਸ ਘੰਟੇ ਡੇਢ ਘੰਟੇ ਦੇ ਵਿੱਚ ਹੀ।
ਹੈ ਪੈ ਗਏ ਪਟਾਕੇ? ਠੀਕ ਆ ਬਾਈ।
ਹਾਂਜੀ, ਅੱਜ ਤਿੰਨ ਆ ਬਾਈ ਆਪਣੇ ਕੋਲ।
ਤੇ ਅੱਜ ਕਿੰਨੇ ਜਾਨਵਰ ਆ ਬਾਈ? ਤਿੰਨ।
ਹਾਂਜੀ,
ਤੇ ਅੱਜ ਕਿੰਨੇ ਤੋਂ ਸ਼ੁਰੂ? ਵੱਛੀ ਤੋਂ ਹੀ ਕਰ ਯਾਰ, ਐਰ ਸ਼ਹਿਰ ਵਾਲੀ ਇਹ ਬੜੀ ਪਸੰਦੀ ਦੀ ਚੀਜ਼ ਆ ਮੇਰੀ।
ਵੱਛੀ ਤੋਂ ਕਰ ਦਿੰਦੇ। ਹਾਂਜੀ ਹਾਂਜੀ, ਇਹ ਬਾਈ 14 ਮਹੀਨੇ ਦੱਸਿਆ ਮਾਲਕਾਂ ਨੇ।
ਇਹ ਕਿੰਨੇ ਚਿਰ ਦੀ ਆ ਬਾਈ? ਠੀਕ ਆ।
ਠੀਕ ਹੈ ਯਾਰ, ਸ਼ਹਿਰ 'ਚ ਪੈਂਦੀ ਹੈ ਜੀ। ਦੁੱਧ ਜਾਤ ਕੁਆਲਿਟੀ ਬਹੁਤ ਹੈ, ਦੁੱਧ ਦੰਦ ਆਵੇ ਉਹ ਚੰਗੇ ਟੀਕੇ ਟੂਕੇ ਦੀ।
ਜਾਤ ਕੁਆਲਿਟੀ ਬਹੁਤ ਆ ਹਨਾ ਬਾਈ।
ਇਹ ਟੀਕਾ ਆਪਾਂ ਪੁੱਛਿਆ ਨਹੀਂ, ਝੂਠ ਮਾਰਨ ਨੂੰ ਮਾਰੀ ਚੱਲੀਏ।
ਨਹੀਂ ਸਿਆਣੀ ਗੱਲ ਆ ਵੀਰੇ, ਰੈਂਟ ਫਰੰਟ ਬਹੁਤ ਚੰਗਾ ਵੱਛੀ ਦਾ।
ਹਾਂਜੀ ਬਾਈ, ਬਹੁਤ ਚੰਗਾ, ਬਹੁਤ ਚੰਗਾ ਬਾਈ।
ਹਾਂ ਅੱਛਾ, ਕਿੰਨੇ ਚਿਰ? 14 ਮਹੀਨਿਆਂ ਦੀ।
ਇਹ 14 ਮਹੀਨਿਆਂ ਦੀ ਬਾਈ, ਪੂਰੀ ਪੂਰੀ ਬਾਈ।
ਗੋਲ ਗਾਲ ਬਹੁਤ ਆ ਹਨਾ। ਹੁਣ ਜਾ ਕੇ ਇਹਨੂੰ 5 2 3 ਬੋਰੀਆਂ ਫੀਡ ਦੀਆਂ ਪੈ ਗਈਆਂ ਤੇ ਇਹਨੇ ਟੀਕਾ ਲੈ ਲੈਣਾ ਬਾਈ।
ਹਾਂ, ਇਹਨੇ ਟੀਕਾ ਲੈ ਲੈਣਾ, ਸਹੀ ਗੱਲ ਹੈ।
ਝੋਲੀ ਝਾੜੀ ਮੂੰਹ ਮਾ ਬਹੁਤ ਸੋਹਣਾ।
ਝੋਲੀ ਦਾ ਬਹੁਤ ਚੰਗੀ ਆ ਬਾਈ।
ਤੋਰੀ ਵੀਰੇ ਕੱਢੀ ਬਾਹਰ ਨੂੰ ਮੜੀ ਜੀ, ਖੋਲੀ ਖਾਨੂੰ ਯਾਰ। ਕਬੂਤਰ ਦਾ ਬੱਚਾ ਹੀ ਆ ਹਨਾ, ਬੁਲਬੁਲ ਵਰਗੀ ਪਈ ਆ ਚਾਰੇ ਪਾਸੇ ਮਿੱਤਰੋ।
ਬਾਈ ਪੂਰਾ ਹੀ
ਲੈ ਬਾਈ ਵੇਖੋ ਫਿਰ। ਹਾਂ ਲੈ ਨੱਚਦੀ ਬਾਲਾ ਇਹ ਤਾਂ ਚੰਦਰੀ।
ਨਵਾਈ ਧਵਾਈ ਤਾਂ ਬਾਈ ਕੋਈ ਵੀ ਨਹੀਂ ਆਪਾਂ ਨੂੰ।
ਹਾਂ ਲਿਆ, ਇਹ ਜਾਊਗੀ ਪਹਿਲੀਆਂ ਜੇ
ਹਾਂ ਬਾਈ,
ਨਾ ਜੁਗਣੀ ਆ ਨਾ। ਇਹਦਾ ਨਾਂ ਫਿਰ ਹੈ ਬਾਈ, ਨਾਂ ਰੱਖ ਕੇ ਹੀ ਦਈਏ ਇਹਦਾ ਨਾਂ ਹੈ।
ਨਾ ਜਿਹੜਾ ਮਰਜ਼ੀ ਰੱਖ ਲਈਏ ਬਾਈ, ਨਾ ਰੱਖ ਦੇ ਦਿੰਨੇ ਬਾਈ।
ਇਹਦਾ ਨਾਂ ਰੱਖਦੀ ਆ ਆਪਣਾ ਹੁਸਨਾ ਦੀ ਪਰੀ ਹੈ। ਗੱਲ ਕਰੂਗੀ ਇਹ ਖਰੀ।
ਠੀਕ ਆ ਬਾਈ,
ਤੇ ਇਹਦਾ ਕੀ ਰੱਖਣਾ ਬਈ ਮੁੱਲ ਮੱਲ?
ਇਹ 25,000 ਦੀ ਦੇਵਾਂਗੇ ਬਾਈ ਆਪਾਂ।
ਲਾਡ ਪਿਆਰ ਕੋਈ ਹੈ ਥੋੜਾ ਬਹੁਤਾ ਕਰਦੀ ਚੰਗਾ, ਬਾਹਲਾ ਨਹੀਂ ਤੈਨੂੰ ਆਉਂਦਾ, ਕਿਉਂਕਿ ਇਸ ਕਰ ਬਈ ਕਿਸੇ ਨੇ ਦੁੱਧ ਪਿਆਇਆ ਤੈਨੂੰ ਵੀ ਮੌਫਤ ਨੇ ਨਹੀਂ ਮਿਲਦਾ ਯਾਰ ਬਾਈ, ਪੱਕੀ ਗੱਲ ਆ ਤੇਰੀ।
ਕਰਾਂਗੇ ਬਾਈ, ਕਰਾਂਗੇ ਬਾਈ, ਜ਼ਰੂਰ ਬਾਈ, ਜ਼ਰੂਰ। ਹਾਂਜੀ ਹਾਂਜੀ ਬਾਈ, ਇਹ ਰੰਗ ਨਾ ਮਿਲਦਾ ਵੀ ਨਹੀਂ ਕਿਤੇ। ਹਾਂ
ਟਿਕਾਣਾ ਬਹੁਤ ਚੰਗਾ ਹਨਾ। ਇਹ ਅੱਜ ਆ ਗਈ ਤੇਰੇ ਕੋਲੇ, ਪਤਾ ਨਹੀਂ ਕਿੰਨੇ ਚਿਰ ਬਾਅਦ ਇਹੋ ਜਿਹੀ ਆਉਣੀ ਆ।
ਟਿਕਾਣਾ ਸਹੀ ਗੱਲ। ਹਾਂ ਪਤਾ ਨਹੀਂ, ਹਾਂ ਸਹੀ ਗੱਲ ਆ ਬਾਈ।
ਇਹ ਖੁਸ਼ ਆ ਬਾਈ ਨਵੇਂ ਘਰ ਜਾਣ ਲਈ।
ਪੂਰੀ ਪੂਰੀ ਬਾਈ, ਤੰਦਰੁਸਤ ਆ ਤਾਂ ਹੀ ਛਾਲਾਂ ਮਾਰਦੀ ਆ।
ਹਾਂ ਹਾਂ ਤੇ ਆਹ ਬਾਈ ਜੁਗਨੀ ਬਾਰੇ ਦੱਸੀ।
ਇਹ ਨਾ ਬਾਈ ਆਪਾਂ ਫਾਰਮ 'ਚ ਹੀ ਲਈ ਸੀ ਬੱਚੀ ਇਹ ਵੀ।
ਹਾਂ
ਇਹਦੇ ਥੱਲੇ ਦੁੱਧ ਸੀਗਾ ਬਾਈ 14-15 ਕਿਲੋ, ਪਰ ਹੁਣ ਇਹਨੇ ਦਰੇਵਾ ਕੀਤਾ ਬਾਈ, ਕੱਲ੍ਹ ਹੀ ਆਈ ਆਪਣੇ ਕੋਲ ਪੂਰਾ।
ਠੀਕ ਆ, ਉਹ ਭਰਾ ਕਰ ਗਈ ਵੱਛੀ ਮਗਰਾ।
ਵੱਛੀ ਮਗਰ ਇਹਦੇ, ਹੁਣ 12 ਕਿਲੋ ਦੁੱਧ ਆ ਬਾਈ।
ਠੀਕ ਹੈ। ਬੱਚਾ ਵੱਛੀ ਆਪ ਖੜੀ ਜਿਹੜੀ ਆ ਵੱਛੀ ਖੜੀ, ਸੂਈ ਨੂੰ ਤਾਂ ਹੋ ਗਏ 2-2.5 ਮਹੀਨੇ ਯਾਰ, 2 ਮਹੀਨੇ ਹੋ ਗਏ।
ਵੱਛੀ ਅੰਦਰ ਖੜੀ ਆ। ਹਾਂ ਬਾਈ, ਬਾਈ 2 ਮਹੀਨੇ ਹੋ ਗਏ। ਹਾਂਜੀ ਹਾਂਜੀ, ਨਹੀਂ ਬਾਈ ਹਜੇ ਨਹੀਂ ਲਈ।
ਕੋਈ AI ਵਗੈਰਾ ਤਾਂ ਨਹੀਂ ਲਈ ਹੋਈ ਇਹਨੇ? ਮੈਂ ਕਈ ਵਾਰੀ ਐ ਹੁੰਦਾ ਟੀਕਾ ਟੂਕਾ ਭਰਾਇਆ ਹੁੰਦਾ ਅਗਲੇ ਦਾ।
ਹਾਂ ਨਹੀਂ ਨਹੀਂ ਬਾਈ ਹਜੇ ਨਹੀਂ ਆ, ਤਾਰਾਂ ਕਰਦੀ ਅੱਜ।
ਹਾਂ ਭਰਾ ਦੀ ਫਿਰ ਯਾਰ ਕਈ ਵਾਰੀ ਗੱਭਣ ਹੋ ਜਾਂਦਾ ਹੁੰਦਾ ਪਸ਼ੂ ਹਨਾ, ਰੁੱਤ ਚੰਗੀ ਆ ਇਹਨਾਂ ਦੀ।
ਹਾਂਜੀ ਪਰ ਹਾਂਜੀ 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 ਬਾਈ, ਨਹੀਂ ਨਹੀਂ ਜ਼ਰੂਰ ਭਰਾਵਾਂਗੇ ਬਾਈ।
ਘਰੇ ਲੈ ਦੁੱਧ 12 ਕਿਲੋ ਆ ਹੁਣ, ਵੈਸੇ 14-15 ਚੋ ਕੇ ਲਿਆ ਸੀ ਹਨਾ।
ਹਾਂ ਹਾਂ ਬਾਈ, ਹਾਂਜੀ ਹਾਂਜੀ ਬਾਈ। ਇੱਕ ਤਾਂ ਤਲਿਆਰੇ ਦੀ ਔਲ ਕਰਦੀ ਇਹ, ਪੱਠੇ ਪੁੱਠੇ ਨਹੀਂ ਬਾਈ ਚੱਕੇ ਯਾਰ ਬੈਠ ਨੇ ਉਵੇਂ
ਹਾਂ ਵੱਛੀ ਚੰਗੀ ਆ। ਜੀ ਨਹੀਂ ਲਾਇਆ ਹਜੇ ਵੀ, ਵੈਸੇ ਡਰ ਕੇ ਤੁਰਦੀ ਆ।
ਡਰ ਕੇ ਬਾਈ, ਖੁੱਲੀ ਆਈ ਉਵੇਂ।
ਹਾਂ ਲਿਆ ਬਾਈ। ਠੀਕ ਆ ਵੱਡੇ ਬਾਈ, ਵੱਛੀ ਬਹੁਤ ਸੋਹਣੀ ਪਈ ਹਨਾ ਬਾਈ ਵੈਸੇ।
ਵੱਛੀ ਹਾਂ ਬਾਈ ਪੂਰੀ
ਮੈਂ ਕਿੰਨੇ ਦੀ ਦੇ ਦਈਏ ਵੀਰੇ?
ਇਹ 52,000 ਦੀ ਦੇ ਦਾਂਗੇ।
55 ਦੀ ਤੂੰ ਤੋਕੜ ਗੱਭਣ ਕਰਕੇ ਲੈ ਆਉਣੀ।
ਹਾਂ, ਲੈ ਆਵਾਂਗੇ ਬਈ, ਲੈ ਆਵਾਂਗੇ
ਹੈ ਜਦੋਂ ਤਿੰਨਾਂ ਦੀ ਗੱਭਣ ਹੋ ਗਈ, 4-5 ਮਹੀਨੇ ਦੁੱਧ ਪੀਵੇ ਅਗਲਾ ਟਿਕਾ ਕੇ, ਹਨਾ?
ਬਾਈ। ਤਿੰਨਾਂ ਦੀ ਚੈੱਕ ਕਰਾ ਕੇ ਆਪਾਂ ਨੂੰ ਫੋਨ ਲਾ ਦੇ, ਆਪਾਂ ਲੈ ਆਵਾਂਗੇ।
ਹਾਂ
ਹਾਂਜੀ ਬਾਈ,
ਹਾਂ, ਸਹੀ ਗੱਲ ਆ ਬਾਈ ਯਾਰ, ਬੱਚੀ ਬਹੁਤ ਟਿਕਾਣੇ ਦੀ ਆ ਵੀਰੇ ਯਾਰ।
ਹਾਂਜੀ
ਇਹੋ ਜਿਹੀ ਚੀਜ਼ ਲਓ ਬਾਈ ਦਰਸ਼ਕ ਵੀਰੋ ਜਿਨ੍ਹਾਂ ਨੇ ਗਾਵਾਂ ਲੈਣੀਆਂ।
ਬਾਈ, ਸਾਂਭਣ ਵਾਲੀ ਹੈ, 1.25 ਲੱਖ ਦੀ ਹੈ, ਤਿਆਰ ਹੋ ਗਈ।
ਅੱਜ ਕਿੰਨੇ ਦੀ? 52 ਦੀ।
ਅੱਜ 52 ਦੇ ਦਾਂਗੇ ਜੀ, ਕਰਾਂਗੇ ਜੀ।
ਲਾਡ ਪਿਆਰ ਕਿੰਨਾ ਕੁ?
1000 ਛੱਡ ਦਾਂਗੇ, ਛੱਡ ਦੇ ਜੀ, 50 ਦੀ ਦੇ ਦਾਂਗੇ।
ਚੱਕ ਦੇ ਦੋ ਉੱਪਰਲਾ ਜਾਣ ਦੇ। ਹਾਂ, ਤੇ 3 ਨੰਬਰ ਵਾਲੀ ਜੁਗਣੀ ਬਾਰੇ ਦੱਸ ਬਾਈ।
ਇਹ ਬਾਈ ਅਗਲਾ ਆਪਦੀ ਸਮਝ ਨਾਲ ਦੂਜਾ ਸੂਆ ਲਾ ਲੇ, ਤੀਜਾ ਲਾ ਲੇ ਜੀ।
ਠੀਕ ਆ ਵੀਰੇ,
25 ਕਿਲੋ ਦੁੱਧ ਮਾਲਕਾਂ ਨੇ ਕਿਹਾ ਇਹਨੇ ਪਾਇਆ ਜੀ।
ਠੀਕ ਆ,
ਠੀਕ ਹੈ, ਹੁਣ ਹਫਤੇ 10 ਦਿਨਾਂ ਦੀ ਕੱਚੀ ਹੈ ਜੀ।
ਠੀਕ ਆ।
ਸੀਲ ਸਾਊ ਦੋਨੇ ਹੀ ਵਹਿੜਾਂ ਜੀ।
ਹਾਂ, ਥਣ ਲੇਵਾ ਬਹੁਤ ਚੰਗਾ ਲੱਗਾ ਇਹਨੂੰ ਹਨਾ, ਹਜੇ ਤਾਂ ਬਣੂਗੀ ਥੱਲੋਂ।
ਥਣ ਲੇਵਾ ਬਹੁਤ ਆਈ। ਹਾਂਜੀ, ਮੈਂ ਕਿਹਾ ਪੂਰੇ ਫੁੱਲ ਬਣ ਕੇ ਸੂੰਦੀ ਹੈ ਜੀ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਮੈਂ ਕਿਹਾ ਪੁੱਤ ਬਸ ਅੜਿਓ।
ਮਨਦੀਪ ਦੀਆਂ ਪਰੀਆਂ ਇਹ ਬਈ, ਮਨਦੀਪ ਦੀਆਂ
ਹਾਂ, ਇਹ ਨਹੀਂ, ਇਹ ਲੋਟ ਨਹੀਂ ਆਉਂਦੀਆਂ ਬਾਈ। ਹਾਂ ਬਾਈ,
ਪਾਰਟੀ ਦਿੱਤੀ ਨਹੀਂ ਤੂੰ ਕੁੜੀਆਂ।
ਪਾਰਟੀ ਜਦੋਂ ਮਰਜ਼ੀ ਬਾਈ। ਲੈ ਬਾਈ,
ਇਹ ਹੁਣ ਲੈ ਜੂ ਹਫਤਾ ਹਜੇ।
ਇਹ ਬਾਈ ਹਫਤਾ ਖੁੱਲਾ ਡੁੱਲਾ ਲਊਗੀ ਜੀ।
ਠੀਕ ਆ ਵੀਰੇ, ਗਾਂ ਚੰਗੀ ਆ ਬਾਈ ਹਨਾ।
ਹਾਂਜੀ ਜੀ, ਪੂਰੀ ਪੂਰੀ ਚੰਗੀ ਬਾਈ। ਬਾਕੀ ਭਾਅ ਵੀ ਚੰਗਾ ਬਾਈ, ਇੰਨੇ ਚ ਆਉਂਦਾ ਕੁਛ ਨਹੀਂਗਾ।
ਕਿੰਨੇ ਦੀ ਦੇ ਦਈਏ ਵੀਰੇ?
ਇਹ ਬਾਈ 75,000 ਦੀ ਦੇ ਦਾਂਗੇ ਜੀ।
ਪੱਕੀ ਗੱਲ ਆ?
ਹਾਂਜੀ ਹਾਂਜੀ ਬਾਈ।
ਠੀਕ ਆ ਯਾਰ, ਅੱਜ ਭਾ ਬਾਈ ਅੱਜ ਕੱਲ ਗਾਈਆਂ ਦੇ ਬਹੁਤ ਚੱਲੀ ਆ ਹੁਣ ਹਨਾ, ਮਾਰਕੀਟ ਚੱਲ ਪਈ ਆ ਗਾਈਆਂ ਦੀ ਹੁਣ।
ਬਾਈ ਲੈਣ ਦੇਣ। ਹਾਂਜੀ ਹਾਂਜੀ ਬਾਈ,
ਹੁਣ ਚੱਲਿਆ ਕੰਮ ਹਨਾ ਬਾਈ।
ਚੱਲਿਆ ਚੱਲਿਆ ਪੂਰਾ ਬਾਈ।
ਹਾਂ ਮਨਦੀਪ, ਪਹਿਲਾਂ ਤਾਂ ਵਿਹਲੇ ਜੇ ਬਹਿਣ ਵਾਲਾ ਕੰਮ ਹੋ ਗਿਆ ਸੀ ਇੱਕ ਵਾਰੀ, ਹੈ ਐਂ ਜੇ ਹੋ ਗਿਆ ਸੀ ਵੀ ਬਾਈ ਵਪਾਰ ਨਹੀਂ ਚੱਲਦਾ ਹੁਣ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਹਾਂ ਬਾਈ, ਜਿਹੜੇ 2 ਮਹੀਨੇ ਪਿਛਲੇ ਲੰਘੇ ਆ ਨਾ, ਇੱਕ ਲੋਕਾਂ ਨੇ ਪਸ਼ੂ ਘਰੋਂ ਕੱਢੇ ਨਹੀਂ, ਆਹ ਕੰਮ ਹੋਇਆ ਪਿਆ ਸੀ ਬਾਈ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ,
ਕੀ ਮੈਂ ਦਾ ਭਾਅ ਸੀ 75-80 ਨੂੰ ਚੰਗੀ ਮੈਂਹ ਮਿਲਦੀ ਪਈ, ਤੇ ਹੁਣ ਬਾਈ ਤੋਕੜ ਲੈਣੀ ਪੈਂਦੀ ਆ 70 ਨੂੰ।
ਸਹੀ ਗੱਲ, ਸਹੀ ਗੱਲ ਹੈ ਬਾਈ।
ਕਿ ਤੇ ਇਹਦਾ ਰੇਟ ਹੈਗਾ 75,000, ਹਫਤੇ ਦੀ ਆ ਕੱਚੀ ਹਨਾ, ਤੇ 24-25 ਕਿਲੋ ਦੀ ਮਾਲਕਣ ਆ, ਤੇ ਆਹ ਹੈਗੀ 14-15 ਕਿਲੋ ਦੀ ਮਾਲਕਣ, ਇਹਨੇ ਨਹੀਂ ਲਾਇਆ ਜੀ, ਅੱਜ ਚਵਾ ਦਾਂਗੇ 12 ਹਨਾ, ਤੇ 52 ਤੋਂ 2 ਛੋੜ ਤੇ 50 ਦੀ ਦੇ ਦਿਆਂਗੇ।
ਇਹ 75,000 ਜੀ, ਹਫ਼ਤੇ ਦੀ ਕੱਚੀ ਹੈ, ਮਾਲਕਣ ਆ ਜੀ। ਅੱਜ 12 ਜੀ।
ਤੇ ਆਹ ਫਿਰ ਮਿੱਤਰੋ ਐਰ ਸ਼ਹਿਰ ਦਾ ਬ੍ਰਾਂਡ ਇਹ ਦੇ ਦੇਣਾ 25,000 ਦੇ ਵਿੱਚੋਂ ਮਾਨਤਾਨ ਨਾਲ 14 ਮਹੀਨਿਆਂ ਦੀ।
ਹਾਂਜੀ ਬਾਈ,
ਇਹ ਸੀਗੇ ਤਿੰਨ ਜਾਨਵਰ ਬਾਈ ਦੇ ਕੋਲੇ। ਤੇ ਨੰਬਰ ਬਾਈ ਕਿੰਨਾ ਆ ਗਿਆ ਮਨਦੀਪ?
ਨੰਬਰ ਵੀਰੇ 9855068001 1।
98550 68001, 98550 68001।
ਹਾਂਜੀ
ਤੇ ਹੁਣ ਮੈਂ ਮਿੱਤਰੋ ਗਾਵਾਂ ਚੰਗੀਆਂ ਨੱਚ ਲੋ ਲਾ ਕੇ ਡੈਕ, ਤੇ ਧੰਨਵਾਦ ਕਰਦੇ ਹੋ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ।
ਹਾਂਜੀ ਬਾਈ।